ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਲਾਂ ਦੀ ਵਾਕ ਰਚਨਾ ਪੜ੍ਹਾਂਗੇ। ਲਾਂ ਦੇ ਦੋ ਅੱਖਰੀ, ਤਿੰਨ ਅੱਖਰੀ ਤੇ ਚਾਰ ਪੰਜ ਅੱਖਰੀ ਸ਼ਬਦ ਆਪਾਂ ਪਹਿਲਾਂ ਕਰ ਚੁੱਕੇ ਹਾਂ। ਅੱਜ ਆਪਾਂ ਲਾਂ ਦੀ ਵਾਕ ਰਚਨਾ ਕਰਾਂਗੇ। ਜਿਵੇਂ ਰਾਰਾ, ਰਾਰੇ ਨੂੰ ਲਾਵਾਂ ਰੇ, ਖੱਖੇ ਨੂੰ ਕੰਨਾ ਕਾ ਰੇਖਾ, ਮੰਮੇ ਨੂੰ ਲਾਵਾਂ ਮੇ, ਲੱਲੇ ਨੂੰ ਲਾਵਾਂ ਲੇ ਮੇਲੇ, ਜੱਜੇ ਨੂੰ ਕੰਨਾ ਜਾ, ਸੱਸੇ ਨੂੰ ਔਂਕੜ ਸੂ, ਹਾਹਾ, ਨਾਨੇ ਨੂੰ ਲਾਵਾਂ ਨੇ ਸੋਹਣੇ ਸੋਹਣੇ, ਕੱਕੇ ਨੂੰ ਆਦਕ ਕ, ਪੱਪਾ ਕੱਪ, ਰਾੜੇ ਨੂੰ ਲਾਵਾਂ ੜੇ ਕੱਪੜੇ, ਪੱਪੇ ਨੂੰ ਕੰਨਾ ਪਾ, ਪੱਪੇ ਨੂੰ ਬਿਹਾਰੀ ਪੀ, ਲੱਲੇ ਨੂੰ ਲਾਵਾਂ ਲੇ ਪੀਲੇ ਪੀਲੇ, ਕੱਕੇ ਨੂੰ ਲਾਵਾਂ ਕੇ, ਲੱਲੇ ਨੂੰ ਲਾਵਾਂ ਲੇ ਕੇਲੇ, ਖੱਖੇ ਨੂੰ ਕੰਨਾ ਖਾ, ਹਾਹਾ ਖਾ। ਚੱਚਾ, ਚੱਚੇ ਨੂੰ ਸਿਹਾਰੀ ਚੀ, ਉੱਤੇ ਆਦਕ, ਟੈਂਕੇ ਨੂੰ ਲਾਵਾਂ ਟੇ ਚਿੱਟੇ ਚਿੱਟੇ, ਰਾਰਾ ਸੱਸਾ ਰਸ, ਗੱਗੇ ਨੂੰ ਔਂਕੜ ਗੁ, ਉੱਤੇ ਆਦਕ, ਲੱਲੇ ਨੂੰ ਲਾਵਾਂ ਲੇ ਰਸਗੁੱਲੇ, ਲੱਲੇ ਨੂੰ ਸਿਹਾਰੀ ਲੀ, ਆੜੇ ਨੂੰ ਕੰਨਾ ਆ ਲਿਆ, ਮੰਮਾ ਹਾਹੇ ਨੂੰ ਲਾਵਾਂ ਸੱਸੇ ਪੈਰ ਬਿੰਦੀ ਮਹੇਸ਼, ਦੱਦੇ ਨੂੰ ਸਿਹਾਰੀ ਨੰਨੇ ਨੂੰ ਲਾਵਾਂ ਸੱਸੇ ਪੈਰ ਬਿੰਦੀ ਦਿਨੇਸ਼, ਜੱਜਾ ਲੱਲੇ ਨੂੰ ਲਾਵਾਂ ਲੇ ਜਲੇ, ਬੱਬੇ ਨੂੰ ਬਿਹਾਰੀ ਬੀ ਜਲੇਬੀ, ਲੱਲੇ ਨੂੰ ਸਿਹਾਰੀ ਲੀ, ਆੜੇ ਨੂੰ ਕੰਨਾ ਆ ਲਿਆ, ਹਾਹਾ ਰਾਰੇ ਨੂੰ ਲਾਵਾਂ ਲੇ ਹਰੇ, ਹਾਹਾ ਰਾਰੇ ਨੂੰ ਲਾਵਾਂ ਰੇ ਹਰੇ, ਪੱਪੇ ਨੂੰ ਬਿਹਾਰੀ ਪੀ, ਲੱਲੇ ਨੂੰ ਲਾਵਾਂ ਲੇ ਪੀਲੇ, ਗੱਗੇ ਨੂੰ ਔਂਕੜ ਗੁ, ਬੱਬੇ ਨੂੰ ਕੰਨਾ ਬਾ, ਰਾਰੇ ਨੂੰ ਲਾਵਾਂ ਰੇ ਗੁਬਾਰੇ, ਫੱਫੇ ਨੂੰ ਔਂਕੜ ਫੂ, ਲੱਲੇ ਨੂੰ ਕੰਨਾ ਲਾ ਫੁਲਾ, ਵਾਵਾ ਵਾਵੇ ਨੂੰ ਲਾਵਾਂ ਵੇ, ਸੱਸਾ ਨਾਨਾ ਵੇਸਣ, ਵਾਵੇ ਨੂੰ ਕੰਨਾ ਵਾ, ਲੱਲੇ ਨੂੰ ਲਾਵਾਂ ਲੇ ਵਾਲੇ, ਪੱਪਾ ਪੱਪੇ ਨੂੰ ਦੁਲੈਂਕੜ ਪੂ, ਰਾੜੇ ਨੂੰ ਲਾਵਾਂ ੜੇ ਪੂੜੇ, ਖੱਖੇ ਨੂੰ ਕੰਨਾ ਖਾ, ਹਾਹਾ ਖਾ, ਵੇਸਣ ਵਾਲੇ ਪੂੜੇ ਖਾ। ਖੱਖੇ ਨੂੰ ਕੰਨਾ ਹਾਹਾ ਖਾ, ਕੱਕੇ ਨੂੰ ਲਾਵਾਂ ਕੇ, ਆੜੇ ਨੂੰ ਕੰਨਾ ਆ, ਮੰਮਾ ਜੱਜੇ ਨੂੰ ਲਾਵਾਂ ਜੇ ਮਜ਼ੇ, ਊੜੇ ਨੂੰ ਔਂਕੜ, ਉੱਤੇ ਆਦਕ, ਡੱਡੇ ਨੂੰ ਕੰਨਾ ਡਾ ਊੜਾ, ਗੱਗੇ ਨੂੰ ਔਂਕੜ ਗੁ, ਰਾਰਾ ਗੁਰ, ਦੱਦੇ ਨੂੰ ਲਾਵਾਂ ਦੇ, ਵਾਵਾ ਦੇਵ ਗੁਰਦੇਵ, ਹਾਹਾ ਰਾਰਾ ਹਰ, ਦੱਦੇ ਨੂੰ ਲਾਵਾਂ ਦੇ, ਵਾਵਾ ਹਰਦੇਵ, ਨੰਨੇ ਨੂੰ ਲਾਵਾਂ ਨੇ, ਭੱਬੇ ਨੂੰ ਕੰਨਾ, ਈੜੀ ਨੂੰ ਬਿਹਾਰੀ ਈ ਭਾਈ ਭਾਈ।
ਤੱਤਾ ਰਾਰਾ ਤਰ, ਸੱਸੇ ਨੂੰ ਲਾਵਾਂ ਸੇ, ਮੰਮਾ ਤਰਸੇਮ। ਕੱਕਾ ਮੰਮਾ ਕੰਮ, ਲੱਲੇ ਨੂੰ ਲਾਵਾਂ ਲੇ, ਸੱਸੇ ਪੈਰ ਬਿੰਦੀ ਕਮਲੇਸ਼। ਦੱਦੇ ਨੂੰ ਲਾਵਾਂ ਦੇ, ਸੱਸਾ ਕੱਕੇ ਨੂੰ ਲਾਵਾਂ ਕੇ ਸਕੇ, ਨੰਨੇ ਨੂੰ ਲਾਵਾਂ ਨੇ, ਭੱਬੇ ਨੂੰ ਕੰਨਾ ਭਾ, ਈੜੀ ਨੂੰ ਬਿਹਾਰੀ ਈ ਭਾਈ। ਸੱਸਾ ਸੱਸੇ ਨੂੰ ਕੰਨਾ ਸਾ, ਰਾਰੇ ਨੂੰ ਲਾਵਾਂ ਰੇ ਸਾਰੇ। ਮੰਮੇ ਨੂੰ ਸਿਹਾਰੀ ਮੀ, ਲੱਲਾ ਮਿਲ, ਕੱਕੇ ਨੂੰ ਲਾਵਾਂ ਕੇ, ਮੰਮੇ ਨੂੰ ਲਾਵਾਂ ਮੇ, ਲੱਲੇ ਨੂੰ ਲਾਵਾਂ ਲੇ ਮੇਲੇ। ਚੱਚੇ ਨੂੰ ਆਦਕ ਚ, ਲੱਲੇ ਨੂੰ ਲਾਵਾਂ ਲੇ ਚੱਲੇ। ਸੱਸਾ ਬੱਬਾ ਸਭ, ਦੱਦੇ ਨੂੰ ਬਿਹਾਰੀ ਦੀ, ਬੱਬਾ ਨਾਨਾ ਬਣ, ਗੱਗਾ ਈੜੀ ਨੂੰ ਬਿਹਾਰੀ ਈ ਗਈ। ਬੱਬਾ ਬੱਬੇ ਨੂੰ ਆਦਕ ਬ, ਲੱਲੇ ਨੂੰ ਲਾਵਾਂ ਲੇ ਬੱਲੇ। ਬੱਬਾ ਬੱਬੇ ਨੂੰ ਆਦਕ ਬ, ਲੱਲੇ ਨੂੰ ਲਾਵਾਂ ਲੇ ਬੱਲੇ ਬੱਲੇ। ਸੱਸਾ ਸੱਸੇ ਨੂੰ ਔਂਕੜ ਸੂ, ਰਾਰਾ ਰਾਰਾ ਮੰਮਾ ਮੰਮੇ ਨੂੰ ਲਾਵਾਂ, ਸੱਸੇ ਪੈਰ ਬਿੰਦੀ ਰਮੇਸ਼। ਤੱਤੇ ਨੂੰ ਲਾਵਾਂ ਤੇ, ਸੱਸੇ ਨੂੰ ਔਂਕੜ ਸੂ, ਰਾਰੇ ਨੂੰ ਲਾਵਾਂ, ਸੱਸਾ ਸੁਰੇਸ਼। ਆੜੇ ਨੂੰ ਕੰਨਾ ਆ, ਪੱਪਾ ਨਾਨੇ ਨੂੰ ਲਾਵਾਂ ਨੇ ਆਪਣੇ, ਮੰਮੇ ਨੂੰ ਕੰਨਾ ਮਾ, ਤੱਤੇ ਨੂੰ ਕੰਨਾ ਤਾ ਮਾਤਾ। ਪੱਪੇ ਨੂੰ ਸਿਹਾਰੀ ਪੀ, ਤੱਤੇ ਨੂੰ ਕੰਨਾ ਤਾ ਪਿਤਾ। ਨੰਨੇ ਨੂੰ ਕੰਨਾ ਨਾ, ਲੱਲਾ ਨਾਲ। ਮੰਮੇ ਨੂੰ ਲਾਵਾਂ ਮੇ, ਲੱਲੇ ਨੂੰ ਕੰਨਾ ਲਾ ਮੇਲਾ। ਵਾਵੇ ਨੂੰ ਲਾਵਾਂ ਵੇ, ਖੱਖਾ ਨਾਨਾ ਵੇਖਣ, ਗੱਗਾ ਈੜੀ ਨੂੰ ਲਾਵਾਂ ਏ ਗਏ। ਸੱਸੇ ਨੂੰ ਕੰਨਾ ਸਾ, ਰਾਰੇ ਨੂੰ ਲਾਵਾਂ ਰੇ ਸਾਰੇ। ਸੱਸੇ ਨੂੰ ਔਂਕੜ ਸੂ, ਹਾਹਾ ਨਾਨੇ ਨੂੰ ਲਾਵਾਂ ਨੇ ਸੋਹਣੇ। ਕੱਕੇ ਨੂੰ ਆਦਕ ਕ, ਪੱਪਾ ਰਾਰੇ ਨੂੰ ਲਾਵਾਂ ਡੇ ਕੱਪੜੇ। ਪੱਪੇ ਨੂੰ ਕੰਨਾ ਪਾ, ਕੱਕੇ ਨੂੰ ਲਾਵਾਂ ਕੇ, ਗੱਗਾ ਈੜੀ ਨੂੰ ਲਾਵਾਂ ਏ ਗਏ। ਮੰਮੇ ਨੂੰ ਲਾਵਾਂ ਮੇ, ਲੱਲੇ ਨੂੰ ਕੰਨਾ ਲਾ ਮੇਲਾ। ਵਾਵੇ ਨੂੰ ਲਾਵਾਂ ਖੱਖਾ ਵੇਖ, ਕੱਕੇ ਨੂੰ ਲਾਵਾਂ ਕੇ, ਬੱਬਾ ਹਾਹਾ ਹਾਹੇ ਨੂੰ ਔਂਕੜ ਤੱਤਾ ਬਹੁਤ। ਖੱਖੇ ਨੂੰ ਔਂਕੜ ਖੂ, ਸੱਸਾ ਖੁਸ਼। ਹਾਹੇ ਨੂੰ ਹੋੜਾ, ਈੜੀ ਨੂੰ ਲਾਵਾਂ ਏ ਹੋਏ। ਮੰਮੇ ਨੂੰ ਲਾਵਾਂ ਮੇ, ਲੱਲੇ ਨੂੰ ਲਾਵਾਂ ਲੇ ਮੇਲੇ। ਵਾਵੇ ਨੂੰ ਸਿਹਾਰੀ ਉੱਤੇ ਆਦਕ ਚੱਚਾ ਵਿੱਚ, ਈੜੀ ਨੂੰ ਸਿਹਾਰੀ ਉੱਤੇ ਆਦਕ ਕੱਕਾ ਇੱਕ। ਸੱਸਾ ਪੱਪੇ ਨੂੰ ਲਾਵਾਂ ਪੇ ਸਪੇ, ਰਾਰੇ ਨੂੰ ਕੰਨਾ ਰਾ ਸਪੇਰਾ। ਆੜੇ ਨੂੰ ਕੰਨਾ ਆ, ਈੜੀ ਨੂੰ ਸਿਹਾਰੀ ਈ, ਆੜੇ ਨੂੰ ਕੰਨਾ ਆ ਆਇਆ। ਸੱਸਾ ਪੱਪੇ ਨੂੰ ਲਾਵਾਂ ਪੇ ਸਪੇ, ਰਾਰੇ ਨੂੰ ਲਾਵਾਂ ਰੇ ਸਪੇਰੇ। ਨੰਨੇ ਨੂੰ ਲਾਵਾਂ ਨੇ, ਨੰਨੇ ਨੂੰ ਕੰਨਾ ਨਾ, ਗੱਗਾ ਨਾਗ। ਦੱਦੇ ਨੂੰ ਸਿਹਾਰੀ ਦੀ, ਖੱਖੇ ਨੂੰ ਕੰਨਾ ਖਾ, ਈੜੀ ਨੂੰ ਸਿਹਾਰੀ, ਆੜੇ ਨੂੰ ਕੰਨਾ ਆ ਦਿਖਾਇਆ।
ਬੱਬਾ, ਬੱਬੇ ਨੂੰ ਬਿਹਾਰੀ ਬੀ, ਨੰਨਾ ਬੀਨ, ਨੰਨੇ ਨੂੰ ਕੰਨਾ ਨਾ, ਲੱਲਾ ਨਾਲ, ਊੜੇ ਨੂੰ ਔਂਕੜ, ਸੱਸਾ ਉਸ, ਨੰਨੇ ਨੂੰ ਲਾਵਾਂ ਨੇ, ਲੱਲਾ ਹਾਹੇ ਨੂੰ ਸਿਹਾਰੀ, ਰਾਰੇ ਨੂੰ ਲਾਵਾਂ ਰੇ ਲਹਿਰੇ, ਲੱਲੇ ਨੂੰ ਕੰਨਾ ਲਾ, ਈੜੀ ਨੂੰ ਲਾਵਾਂ ਏ, ਲਾਏ। ਹਾਹਾ ਰਾਰਾ ਹਰ, ਦੱਦੇ ਨੂੰ ਲਾਵਾਂ ਦੇ, ਵਾਵਾ ਹਰਦੇਵ, ਨੰਨੇ ਨੂੰ ਲਾਵਾਂ ਨੇ, ਘੱਗਾ ਰਾਰਾ ਘਰ, ਥੱਥੇ ਨੂੰ ਕੰਨਾ ਥਾ, ਨਾਨੇ ਨੂੰ ਲਾਵਾਂ ਨੇ, ਥਾਣੇ, ਦੱਦੇ ਨੂੰ ਕੰਨਾ ਦਾ, ਰਾਰਾ ਦਾ, ਆੜੇ ਨੂੰ ਕੰਨਾ ਆ, ਈੜੀ ਨੂੰ ਸਿਹਾਰੀ ਈ, ਆੜੇ ਨੂੰ ਕੰਨਾ ਆ, ਆਇਆ। ਰਾਰੇ ਨੂੰ ਲਾਵਾਂ ਲੱਲਾ ਰੇਲ, ਵਾਵੇ ਨੂੰ ਲਾਵਾਂ ਵੇ, ਰੇਲਵੇ, ਸੱਸਾ ਟੈਂਕੇ ਨੂੰ ਲਾਵਾਂ ਟੇ, ਸਟੇ, ਸੱਸੇ ਪੈਰ ਬਿੰਦੀ, ਨੰਨਾ ਸਨ, ਸਟੇਸ਼ਨ, ਤੱਤੇ ਨੂੰ ਲਾਵਾਂ ਤੇ, ਡੱਡੇ ਨੂੰ ਲਾਵਾਂ ਡੇ, ਰਾਰੇ ਨੂੰ ਕੰਨਾ ਰਾ, ਡੇਰਾ, ਲੱਲੇ ਨੂੰ ਕੰਨਾ ਲਾ, ਈੜੀ ਨੂੰ ਸਿਹਾਰੀ ਈ, ਆੜੇ ਨੂੰ ਕੰਨਾ ਆ, ਲਾਇਆ। ਇਹ ਸੀ ਬੱਚੇ ਲਾਂ ਦੀ ਵਾਕ ਰਚਨਾ। ਰੇਖਾ ਮੇਲੇ ਜਾ, ਸੋਹਣੇ ਸੋਹਣੇ ਕੱਪੜੇ ਪਾ, ਪੀਲੇ ਪੀਲੇ ਕੇਲੇ ਖਾ, ਚਿੱਟੇ ਚਿੱਟੇ ਰਸਗੁੱਲੇ ਖਾ। ਮਹੇਸ਼ ਦਿਨੇਸ਼ ਜਲੇਬੀ ਲਿਆ, ਹਰੇ ਪੀਲੇ ਗੁਬਾਰੇ ਫੁਲਾ, ਬੇਸਣ ਵਾਲੇ ਪੂੜੇ ਖਾ, ਖਾ ਕੇ ਆ ਮਜ਼ੇ ਉਡਾ। ਹਰਦੇਵ ਗੁਰਦੇਵ ਨੇ ਭਾਈ ਭਾਈ, ਰਮੇਸ਼ ਕਮਲੇਸ਼ ਨੇ ਸਕੇ ਭਾਈ। ਸਾਰੇ ਮਿਲ ਕੇ ਮੇਲੇ ਚੱਲੇ, ਸਭ ਦੀ ਬਣ ਗਈ ਬੱਲੇ ਬੱਲੇ। ਰਮੇਸ਼ ਤੇ ਸੁਰੇਸ਼ ਆਪਣੇ ਮਾਤਾ ਪਿਤਾ ਨਾਲ ਮੇਲਾ ਵੇਖਣ ਗਏ। ਸਾਰੇ ਸੋਹਣੇ ਕੱਪੜੇ ਪਾ ਕੇ ਗਏ। ਮੇਲਾ ਵੇਖ ਕੇ ਬਹੁਤ ਖੁਸ਼ ਹੋਏ। ਮੇਲੇ ਵਿੱਚ ਇੱਕ ਸਪੇਰਾ ਆਇਆ। ਸਪੇਰੇ ਨੇ ਨਾਗ ਦਿਖਾਇਆ। ਬੀਨ ਨਾਲ ਉਸਨੇ ਲਹਿਰੇ ਲਾਏ। ਹਰਦੇਵ ਦੇ ਘਰ ਥਾਣੇਦਾਰ ਆਇਆ। ਰੇਲਵੇ ਸਟੇਸ਼ਨ 'ਤੇ ਡੇਰਾ ਲਾਇਆ। ਅੱਗੇ ਬੱਚੇ, ਤੁਹਾਡੀ ਕਾਪੀ ਦਾ ਕੰਮ, ਇਹ ਵਾਲਾ ਕੰਮ ਕੀ ਹੈ, ਤੁਸੀਂ ਆਪਣੀ ਪੰਜਾਬੀ ਦੀ ਕਾਪੀ 'ਤੇ ਕਰਨਾ ਗਾ। ਚਿੱਤਰ ਪਛਾਣ ਕੇ ਲਿਖੋ। ਕਾਹਦੀ ਤਸਵੀਰ ਹੈ ਬੱਚੇ? ਸੇਬ ਦੀ, ਕਰੇਲਾ, ਸਲੇਟ ਤੇ ਥਾਣੇਦਾਰ। ਅੱਗੇ ਹੇਠਾਂ ਲਿਖੇ ਸ਼ਬਦਾਂ, ਅਧੂਰੇ ਸ਼ਬਦਾਂ ਨੂੰ ਲਾਂ ਲਾ ਕੇ ਪੂਰੇ ਕਰੋ ਤੇ ਦੋ ਵਾਰ ਲਿਖੋ। ਜਿਵੇਂ ਹਰਦਵ ਕੀ ਬਣ ਗਿਆ? ਹਰਦੇਵ। ਪਰਦਸ, ਜਦੋਂ ਲਾਂ ਦੀ ਮਾਤਰਾ ਲੱਗੀ ਤਾਂ ਕੀ ਬਣ ਗਿਆ? ਪਰਦੇਸ। ਮਸ਼ਰਾ, ਮਸ਼ੇਰਾ, ਸਲਟੀ, ਸਲੇਟੀ, ਪਹਿਰੇਦਾਰ, ਪਹਿਰੇਦਾਰ। ਅੱਗੇ ਹੇਠ ਲਿਖੇ ਸ਼ਬਦਾਂ ਨੂੰ ਪੜ੍ਹੋ ਤੇ ਅੰਤਰ ਸਮਝੋ। ਜਿਵੇਂ ਸਰ, ਸੇਰ, ਪਲਟ, ਪਲੇਟ, ਮਲਾ, ਮੇਲਾ, ਤਬਲਾ, ਤਬੇਲਾ, ਕਮਰ, ਕਮਰੇ, ਕਲਾ, ਕੇਲਾ, ਕਸਰ, ਕੇਸਰ, ਤਲ, ਤੇਲ, ਕਰ, ਕੇਰ, ਤਲਨ, ਤੇਲਨ, ਵਾਲਾ, ਵੇਲਾ, ਮਲਨ, ਮੇਲਨ। ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ।
ਰੇਖਾ ਪੀਲੇ ਪੀਲੇ ਡੈਸ਼ ਖਾ ਕੇਲੇ। ਸੋਹਣੇ ਸੋਹਣੇ ਡੈਸ਼ ਪਾ ਕੱਪੜੇ। ਰਮੇਸ਼ ਤੇ ਸੁਰੇਸ਼ ਡੈਸ਼ ਵੇਖਣ ਗਏ ਮੇਲਾ। ਮਹੇਸ਼ ਬੇਸਣ ਵਾਲੇ ਡੈਸ਼ ਖਾ ਪੂੜੇ। ਇਹ ਵਾਲਾ ਕੰਮ ਬੱਚੇ ਤੁਸੀਂ ਆਪਣੀ ਪੰਜਾਬੀ ਦੀ ਕਾਪੀ 'ਤੇ ਸਾਫ਼ ਸਾਫ਼ ਤੇ ਸੁੰਦਰ ਲਿਖਾਈ ਦੇ ਵਿੱਚ ਕਰਨਾ ਹੈ। ਇਸ ਦੇ ਨਾਲ ਹੀ ਆਪਣਾ ਅੱਜ ਦਾ ਵਿਸ਼ਾ ਖਤਮ ਹੁੰਦਾ ਹੈ। ਧੰਨਵਾਦ ਜੀ।